ਸ਼ਗਨਾਂ ਵੇਲੇ ਵਿਆਹ ਵਾਲੇ ਮੁੰਡੇ ਨਾਲ ਵਾਪਰੀ ਅਜਿਹੀ ਘਟਨਾ, ਨਾ ਵਿਚਾਰਾ ਹੱਸਣ ਜੋਗਾ ਨਾ ਰੋਣ ਜੋਗਾ, ਸਾਰਿਆਂ ਸਾਹਮਣੇ ਹੋਣਾ ਪਿਆ ਸ਼ਰਮਿੰਦਾ। ਦੋਸਤੋ, ਅਕਸਰ ਹੀ ਵਿਆਹਾਂ ਵਿੱਚ ਕਈ ਵਾਰ ਇਹੋ ਜਿਹੀਆਂ ਗੱਲਾਂ ਹੋ ਜਾਂਦੀਆਂ ਨੇ ਜੋ ਕਿ ਬਹੁਤ ਹੀ ਸ਼ਰਮਿੰਦਾ ਕਰ ਦਿੰਦੀਆਂ ਨੇ, ਜਿਸ ਦੀ ਕਿ ਇੱਕ ਵੀਡੀਓ ਸੋਸ਼ਲ ਮੀਡੀਆ ਤੇ ਬਹੁਤ ਹੀ ਵਾਇਰਲ ਹੋ ਰਹੀ ਏ। ਵੀਡੀਓ ਵਿੱਚ ਤੁਸੀਂ ਦੇਖ ਸਕਦੇ ਹੋ ਕਿ ਵਿਆਹ ਵਾਲੇ ਮੁੰਡਾ ਕੁੜੀ ਦਾ ਵਰਮਾਲਾ ਦਾ ਸ਼ਗਨ ਹੋ ਰਿਹਾ ਏ ਅਤੇ ਕੁੜੀ ਤਾਂ ਮੁੰਡੇ ਦੇ ਵਰਮਾਲਾ ਪਾ ਦਿੰਦੀ ਹੈ, ਪਰ ਜਦੋਂ ਮੁੰਡਾ ਕੁੜੀ ਦੇ ਵਰਮਾਲਾ ਪਾਉਣ ਲੱਗਦਾ ਹੈ ਤਾਂ ਮੁੰਡੇ ਦੇ ਪਾਈ ਹੋਈ ਸ਼ੇਰਵਾਨੀ ਦੇ ਪਜਾਮੇ ਦਾ ਨਾਲਾ ਖੁੱਲ ਜਾਂਦਾ ਹੈ ਅਤੇ pajama ਹੇਠਾਂ ਡਿੱਗ ਜਾਂਦਾ ਏ, ਜਿਸ ਦਾ ਕਿ ਮੁੰਡੇ ਨੂੰ ਬਿਲਕੁਲ ਪਤਾ ਨਹੀਂ ਲੱਗਦਾ, ਪਰ ਕੁੜੀ ਦੇਖ ਲੈਂਦੀ ਹੈ ਅਤੇ ਮੁੰਡੇ ਨੂੰ ਦੱਸਦੀ ਹੈ ਕਿ ਤੇਰਾ pajama ਹੇਠਾਂ ਡਿੱਗ ਗਿਆ ਏ, ਜਿਸ ਨੂੰ ਮੁੰਡਾ ਜਲਦੀ-ਜਲਦੀ ਚੱਕਦਾ ਹੈ ਅਤੇ ਹੱਸਦਾ ਹੋਇਆ ਸ਼ਰਮਿੰਦਾ ਹੋ ਕੇ ਸਟੇਜ ਤੋਂ ਹੇਠਾਂ ਚਲਿਆ ਜਾਂਦਾ ਏ ਅਤੇ ਪਜਾਮੇ ਦਾ ਨਾਲਾ ਬੰਨ੍ਹ ਕੇ ਫੇਰ ਸਟੇਜ ਤੇ ਆਉਂਦਾ ਏ। ਬਰਾਤ ਵਿੱਚ ਆਏ ਨੌਜਵਾਨ ਮੁੰਡੇ ਨੂੰ ਕਹਿਣ ਲੱਗ ਜਾਂਦੇ ਨੇ ਕਿ ਫਿਕਰ ਨਾ ਕਰ, ਕੁਝ ਨਹੀਂ ਦਿਖਿਆ। ਇਹ ਸੁਣ ਕੇ ਸਾਰੇ ਹੀ ਬਰਾਤੀ ਅਤੇ ਰਿਸ਼ਤੇਦਾਰ ਹੱਸਣ ਲੱਗ ਜਾਂਦੇ ਨੇ। ਸੋ ਕਦੇ-ਕਦੇ ਵਿਆਹਾਂ ਵਿੱਚ ਇਹੋ ਜਿਹੀਆਂ ਗੱਲਾਂ ਵੀ ਹੋ ਜਾਂਦੀਆਂ ਨੇ। ਤੁਹਾਡੇ ਇਸ ਬਾਰੇ ਕੀ ਵਿਚਾਰ ਨੇ, ਕਮੈਂਟਾਂ ਵਿੱਚ ਜ਼ਰੂਰ ਦਿਓ। ਇਸ ਵੀਡੀਓ ਨੂੰ ਅੱਗੇ ਸ਼ੇਅਰ ਕਰਕੇ ਹੋਰ ਵੀਡੀਓ ਦੇਖਣ ਦੇ ਲਈ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰੋ।